ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਤਿੰਨ ਗੱਲਾਂ। ਪਹਿਲੀ ਗੱਲ, ਜਿਹੜੀ ਇਹਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਹੈ ਉਸ ਦੇ ਵਿਰੁੱਧ, ਤੇ ਦੂਜੇ ਜਿਹੜੇ ਮੁੱਦੇ ਹੈ, ਜਿਹੜਾ ਭਾਰਤ ਸਰਕਾਰ ਬਾਕੀ ਮੁਲਕਾਂ ਦੇ ਨਾਲ ਆਜ਼ਾਦ ਵਪਾਰ ਸਮਝੌਤੇ ਕਰ ਰਿਹਾ ਹੈ ਉਹਨਾਂ ਦੇ ਵਿਰੁੱਧ ਕੱਲ੍ਹ ਸੰਯੁਕਤ ਕਿਸਾਨ ਮੋਰਚੇ ਦੀ ਚੰਡੀਗੜ੍ਹ 'ਚ ਮੀਟਿੰਗ ਹੋਈ। ਉਹਦੇ 'ਚ ਇੱਕ ਫੈਸਲਾ ਤਾਂ ਇਹ ਕੀਤਾ ਗਿਆ ਵੀ ਅਠਾਰਾਂ ਜੁਲਾਈ ਨੂੰ ਪੰਜਾਬ ਦੀਆਂ ਸਮੁੱਚੀਆਂ ਪਾਰਟੀਆਂ ਦੀ ਇਹਨਾਂ ਮੁੱਦਿਆਂ ਦੇ ਉੱਤੇ ਰਾਏ ਜਾਣਨ ਲਈ ਉਹਨਾਂ ਨਾਲ ਮੀਟਿੰਗ ਕੀਤੀ ਜਾਊਗੀ, ਉਹਨਾਂ ਦੀ ਮੀਟਿੰਗ ਸੱਦੀ ਹੈ। ਦੂਸਰਾ ਉਹਨਾਂ ਨੇ ਇਹ ਕੀਤਾ ਕਿ ਵੀ ਜਿਹੜਾ ਤੀਹ ਜੁਲਾਈ ਹੈ ਉਸ ਦਿਨ ਜਿਹੜੇ ਪਿੰਡਾਂ ਦੀ ਜ਼ਮੀਨ ਲੈਣ ਦੇ ਵਾਸਤੇ ਲੈਂਡ ਪੂਲਿੰਗ ਲਈ ਨੋਟੀਫਿਕੇਸ਼ਨ ਕੀਤੀ ਹੈ, ਉਸ ਉਹਨਾਂ ਪਿੰਡਾਂ ਦੇ ਵਿੱਚ ਝੰਡਾ ਮਾਰਚ ਤੇ ਟਰੈਕਟਰ ਮਾਰਚ ਕੀਤੇ ਜਾਣਗੇ। ਤੇ ਉਸ ਤੋਂ ਬਾਅਦ ਚੌਵੀ ਜ ਅਗਸਤ ਨੂੰ ਜਿਹੜਾ ਹੈ ਉਹ ਮੁੱਲਾਂਪੁਰ ਦੇ ਵਿੱਚ ਇੱਕ ਬਹੁਤ ਵੱਡੀ ਰੈਲੀ ਕੀਤੀ ਜਾਊਗੀ ਤੇ ਮੰਗ ਕੀਤੀ ਜਾਊਗੀ ਇਹ ਜਿਹੜੀ ਨੋਟੀਫਿਕੇਸ਼ਨਾਂ ਕੀਤੀਆਂ ਨੇ ਲੈਂਡ ਪੂਲਿੰਗ ਦੀਆਂ, ਇਹਨਾਂ ਨੂੰ ਰੱਦ ਕੀਤਾ ਜਾਵੇ ਤੇ ਦੂਜੀਆਂ ਪਾਰਟੀਆਂ ਦੀ ਵੀ ਇਹਦੇ ਉੱਤੇ ਰਾਏ ਲਈ ਜਾਊਗੀ। ਦੂਸਰੀ ਗੱਲ ਜਿਹੜੀ ਹੈ, ਕਿਉਂਕਿ ਮਾਈਨਿੰਗ ਦਾ ਮੁੱਦਾ ਬਹੁਤ ਪਿਛਲੇ ਲੰਬੇ ਸਮੇਂ ਤੋਂ ਅਕਾਲੀਆਂ ਤੋਂ ਲੈ ਕੇ ਫਿਰ ਕਾਂਗਰਸ ਦੇ ਪੰਜ ਸਾਲ ਤੇ ਹੁਣ ਇਹਨਾਂ ਦੇ ਵੀ ਸਾਢੇ ਸਵਾ ਤਿੰਨ ਸਾਲ ਹੋ ਗਏ, ਉਹ ਮੁੱਦਾ ਹਜੇ ਵੀ ਜਾਰੀ ਹੈ। ਤਲਵਾੜੇ ਖੇਤਰ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਉੱਥੇ ਕੋਈ ਵੀ ਕ੍ਰਸ਼ਰ ਲਾਉਣ ਦੇ ਉੱਤੇ ਜਿਹੜੀ ਹੈ ਪੂਰਨ ਤੌਰ ਤੇ ਸਰਕਾਰ ਨੇ ਮਨਾਹੀ ਕੀਤੀ ਹੋਈ ਹੈ, ਇਹਦੇ ਬਾਵਜੂਦ ਉੱਥੇ ਕ੍ਰਸ਼ਰ ਚੱਲ ਰਹੇ ਹੈ। ਤੇ ਜਦੋਂ ਉੱਥੇ ਜਿਹੜੇ ਮਾਈਨਿੰਗ ਨਾਲ ਰੋਕਣ ਵਾਲੇ ਜਿਹੜੇ ਦੋਸਤ ਨੇ ਉਹ ਜਦੋਂ ਉਹਦਾ ਵਿਰੋਧ ਕਰਦੇ ਆ ਤਾਂ ਉਹਨਾਂ ਤੇ ਹਮਲੇ ਹੁੰਦੇ ਆ। ਪਿੱਛੇ ਪਰਸੋਂ ਵੀ ਇੱਕ ਹਮਲਾ ਹੋਇਆ ਤੇ ਜਦੋਂ ਉਹਨਾਂ ਨੇ ਧਰਨਾ ਲਾਇਆ ਤਾਂ ਉਹਨੂੰ ਪੁਲਿਸ ਨੇ ਉਖਾੜਨ ਦੀ ਕੋਸ਼ਿਸ਼ ਕੀਤੀ ਹੈ ਤੇ ਬਹੁਤ ਸਾਰੇ ਲੋਕਾਂ ਦੇ ਉੱਤੇ ਝੂਠੇ ਕੇਸ ਬਣਾਏ ਹੈ। ਅਸੀਂ ਇਹ ਮੰਗ ਕਰਦੇ ਹਾਂ ਵੀ ਇੱਕ ਤਾਂ ਇਸ ਮੁੱਦੇ ਦੇ ਉੱਤੇ ਜੋ ਸਰਕਾਰ ਨੇ ਇੱਕ ਫੈਸਲਾ ਕਰਿਆ ਹੋਇਆ ਉਹ ਗੈਰ ਕਾਨੂੰਨੀ ਮਾਈਨਿੰਗ ਰੋਕੀ ਜਾਵੇ, ਕ੍ਰਸ਼ਰ ਰੋਕੇ ਜਾਣ ਤੇ ਜਿਨ੍ਹਾਂ ਨੇ ਝੂਠੇ ਪਰਚੇ, ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਉਹਨਾਂ ਤੇ ਪਰਚੇ ਦਰਜ ਹੋਣ ਤੇ ਜਿਹੜੇ ਇਹਨਾਂ ਰੋਕਣ ਵਾਲਿਆਂ ਤੇ ਪਰਚੇ ਦਰਜ ਕੀਤੇ ਹੈ ਇਹ ਰੱਦ ਕੀਤੇ ਜਾਣ। ਤੀਸਰੀ ਗੱਲ ਇਹ ਹੈ ਵੀ ਮਨਰੇਗਾ ਦਾ ਇੱਕ ਬਹੁਤ ਵੱਡਾ ਇਸ਼ੂ ਹੈ ਤੇ ਅੱਡ ਅੱਡ ਥਾਵਾਂ ਦੇ ਉੱਤੇ ਮਨਰੇਗਾ ਲੋਕਾਂ ਨੂੰ ਕੰਮ ਕਰਨ ਦੇ ਬਾਵਜੂਦ ਵੀ ਕੰਮ ਦਿਹਾੜੀਆਂ ਨਹੀਂ ਮਿਲਦੀਆਂ, ਪੈਸੇ ਨਹੀਂ ਮਿਲਦੇ ਤੇ ਹੋਰ ਬਹੁਤ ਸਾਰੀਆਂ ਗੱਲਾਂ। ਮਨਰੇਗਾ ਦੀ ਇੱਕ ਜਥੇਬੰਦੀ ਵੱਲੋਂ ਕੱਲ੍ਹ ਦੇਸ਼ ਭਗਤ ਹਾਲ ਦੇ ਵਿੱਚ ਇੱਕ ਵੱਡੀ ਜਿਹੜੀ ਕਨਵੈਨਸ਼ਨ ਕਰਕੇ ਮੁਜ਼ਾਹਰਾ ਵੀ ਕੀਤਾ ਗਿਆ। ਉਹ ਸਿਰਫ ਦੁਆਬੇ ਤੇ ਮਾਝੇ ਵਾਲੇ ਲੋਕਾਂ ਦਾ ਸੀ ਤੇ ਦੂਸਰਾ ਜਿਹੜਾ ਅੱਗੇ ਆਉਣ ਵਾਲੇ ਸਮੇਂ 'ਚ ਮਾਲਵੇ ਦਾ ਅਜੇ ਹੋਣਾ ਹੈਗਾ। ਇਹ ਤਿੰਨ ਗੱਲਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਸੀਗੀਆਂ।
ਹੁਣ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਕਿ ਕੇਂਦਰੀ ਖੇਤੀਬਾੜੀ ਮੰਤਰੀ ਸ਼੍ਰੀ ਸ਼ਿਵਰਾਜ ਸਿੰਘ ਚੌਹਾਨ ਮੱਧ ਪ੍ਰਦੇਸ਼ ਦੇ ਆਪਣੇ ਵਿਦਿਸ਼ਾ ਹਲਕੇ 'ਚ ਗਿਆ, ਜਿੱਥੋਂ ਉਹ ਚੋਣ ਜਿੱਤਿਆ ਹੋਇਆ। ਉੱਥੇ ਉਹਨੇ ਕਿਸਾਨਾਂ ਨਾਲ ਮੀਟਿੰਗ ਕੀਤੀ ਤੇ ਕਿਸੇ ਕਿਸਾਨ ਨੇ, ਇੱਕ ਨੇ ਮੀਟਿੰਗ ਦੇ ਵਿੱਚ ਖੜ੍ਹੇ ਹੋ ਕੇ ਕਹਿ ਦਿੱਤਾ ਵੀ ਅਸੀਂ ਤਾਂ ਜੀ ਜਿਹੜੇ ਆਹ ਸੋਇਆਬੀਨ ਦਾ ਬੀਜ ਮਿਲ ਰਿਹਾ ਨਕਲੀ, ਇਹਦੇ ਤੋਂ ਬਹੁਤ ਦੁਖੀ ਹਾਂ, ਅਸੀਂ ਬੀਜ ਬੀਜਿਆ ਉਹ ਉੱਗ ਨਹੀਂ ਰਿਹਾ, ਪੁੰਗਰਦਾ ਵੀ ਨਹੀਂ ਗਾ ਉਹ। ਉਹ ਉਦੋਂ ਹੀ ਮੰਤਰੀ ਜੀ ਨੂੰ ਨਾਲ ਦੀ ਨਾਲ ਉਹ ਉੱਥੇ ਖੇਤ ਲੈ ਗਏ। ਮੰਤਰੀ ਜੀ ਨੂੰ ਜਿੱਥੇ ਬੀਜਿਆ ਹੋਇਆ ਉਹਨਾਂ ਖੁੱਡਾਂ ਦੇ ਵਿੱਚ ਜਦੋਂ ਉਹਨਾਂ ਨੇ ਹੱਥ ਪਾ ਕੇ ਬੀਜ ਚੱਕੇ, ਬੀਜ ਉਸੇ ਤਰ੍ਹਾਂ ਪਏ ਹੈ, ਕੋਈ ਪੁੰਗਰ ਨਹੀਂ, ਨਾਂ ਨਿਸ਼ਾਨ ਨਹੀਂ, ਤੇ ਕਿੰਨੇ ਦਿਨਾਂ ਤੋਂ ਹੀ ਉਹ ਬੀਜਿਆ ਹੋਇਆ। ਇਸ ਤਰ੍ਹਾਂ ਨਾਲ ਉਹ ਇੱਕ ਮੌਕੇ ਦੇ ਉੱਤੇ ਕਿਸਾਨਾਂ ਨੇ ਮੰ ਖੇਤੀਬਾੜੀ ਮੰਤਰੀ ਨੂੰ, ਕੇਂਦਰ ਸਰਕਾਰ ਦੇ ਖੇਤੀਬਾੜੀ ਮੰਤਰੀ ਨੂੰ ਹੱਥਾਂ 'ਤੇ ਸਰ੍ਹੋਂ ਜਮਾ ਕੇ ਦਿਖਾ ਦਿੱਤੀ। ਦੇਖਦੇ ਹਾਂ ਹੁਣ ਉਹ ਕੀ ਕਰਦੇ ਆ ਇਹਨਾਂ ਬਾਰੇ 'ਚ। ਤੇ ਦੂਜੇ ਬੰਨੇ ਉੱਥੇ ਅਮਰੀਕਾ ਜ਼ੋਰ ਲਾ ਰਿਹਾ ਵੀ ਜਿਹੜੀਆਂ ਜੀ ਐਮ ਕ੍ਰੌਪਸ ਹੈ ਤੇ ਸਾਡੇ ਜਿਹੜੇ ਬੀਜ ਨੇ ਉਹ ਤੁਸੀਂ ਇਸ ਤਰ੍ਹਾਂ ਲਓ ਤੇ ਕਿਸਾਨ ਆਪਣੇ ਬੀਜ ਨਾ ਪੈਦਾ ਕਰਨ, ਤੇ ਇਹਦਾ ਮਤਲਬ ਹੈ ਖੇਤੀ ਤੋਂ ਹੱਥਲ ਕਰਨ ਦੀ ਗੱਲ ਹੈ ਤੇ ਲੋਕਾਂ ਨੂੰ ਜਿਹੜੀ ਖਾਦ ਖੁਰਾਕ ਹੈ ਉਹਦੇ ਤੋਂ ਮਾਰੇ ਮਾਰੇ ਫੇਰ ਫਿਰਾਉਣ ਵਾਲੀ ਗੱਲ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹ ਸਾਰਾ ਕੰਟਰੋਲ ਆਪਣੇ ਹੱਥ ਲੈਣਾ ਚਾਹੁੰਦੇ ਹੈ ਤੇ ਭਾਰਤ ਇੱਕ ਵੱਡੀ ਆਬਾਦੀ ਹੈ, ਇਹ ਇਸ ਗੱਲ ਨੂੰ ਨਹੀਂ ਬਰਦਾਸ਼ਤ ਕਰ ਸਕਦੀ। ਇਸ ਕਰਕੇ ਉਹਨਾਂ ਨਾਲ ਅਜਿਹੇ ਸਮਝੌਤੇ ਨਾ ਕੀਤੇ ਜਾਣ। ਤੀਸਰੀ ਗੱਲ ਜਿਹੜੀ ਤੁਹਾਡੇ ਨਾਲ ਦੋਸਤੋ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਪੱਛਮੀ ਬੰਗਾਲ ਦੇ ਬੀਰਭੂਮ ਜ਼ਿਲ੍ਹੇ ਦੇ ਪਾਇਨਕਰ ਦਾ ਇਹ ਇੱਕ ਪਰਿਵਾਰ ਜਿਹੜਾ ਹੈ ਉਹ ਉਹਦਾ ਨਾਂ ਦਾਨਿਸ਼ ਸ਼ੇਖ ਤੇ ਉਹਦੇ ਘਰ ਵਾਲੀ ਸੁਨਾਲੀ ਸੁਨਾਲੀ ਖਾਤੂਨ ਤੇ ਉਹਨਾਂ ਦਾ ਇੱਕ ਨਾਬਾਲਗ ਮੁੰਡਾ, ਇਹ ਤਿੰਨਾਂ ਨੂੰ ਦਿੱਲੀ ਦੀ ਸਰਕਾਰ ਨੇ ਚੁੱਕਿਆ ਵੀ ਇਹ ਬੰਗਲਾਦੇਸ਼ੀ ਨੇ, ਗੈਰ ਕਾਨੂੰਨੀ ਢੰਗ ਨਾਲ ਇੱਥੇ ਰਹਿ ਰਹੇ ਹੈ ਦਿੱਲੀ ਦੇ ਵਿੱਚ, ਤੇ ਉਹਨਾਂ ਦੀ ਪੁੱਛ ਪੜਤਾਲ ਕੀਤੀ। ਉਹਨਾਂ ਨੇ ਆਪਣੇ ਉੱਥੋਂ ਦੇ ਜ਼ਮੀਨ ਦੇ ਕਾਗਜ਼ ਪੱਤਰ ਸਾਰੇ ਦਿਖਾ ਦਿੱਤੇ, ਇਹਦੇ ਬਾਵਜੂਦ ਉਹਨਾਂ ਨੂੰ ਬੰਗਲਾਦੇਸ਼ ਭੇਜ ਦਿੱਤਾ। ਤੇ ਇਹ ਜਿਹੜਾ ਹੈਗਾ ਵੀ ਜੇ ਕੋਈ ਬੰਗਾਲੀ ਬੋਲਦੇ ਆ ਉਹਨਾਂ ਨਾਲ ਇਹ ਹੋ ਰਿਹਾ। ਜਿਹੜੀ ਜ਼ਿਆਦਾ ਵੱਡਾ ਖਤਰਾ ਬਿਹਾਰ ਦੀਆਂ ਚੋਣਾਂ ਦੇ ਵਿੱਚ ਬਣ ਰਿਹਾ ਹੈ ਉਹ ਇਹ ਹੈ ਕਿ ਵੀ ਇਹਨਾਂ ਵੋਟਰ ਸੂਚੀਆਂ ਦੀ ਸੁਧਾਈ ਦੇ ਬਹਾਨੇ ਨਾਲ ਜਿਹੜੇ ਲੋਕ ਕਾਗਜ਼ ਪੱਤਰ ਨਹੀਂ ਦਿਖਾਉਣਗੇ ਉਹਨਾਂ ਚੋਂ ਜਿਹੜੇ ਘੱਟ ਗਿਣਤੀ ਤੇ ਜਿਨ੍ਹਾਂ ਨੂੰ ਤੰਗ ਕਰਨਾ ਹੈ ਉਹਨਾਂ ਲੋਕਾਂ ਨੂੰ ਜਿਹੜਾ ਹੈ ਉਹ ਸ਼ੱਕੀ ਭਾਰਤੀ ਨਾਗਰਿਕ ਐਲਾਨ ਕਰਕੇ ਉਹਨਾਂ ਦੇ ਉੱਤੇ ਭੀੜਾਂ ਤੋਂ ਵੀ ਹਮਲੇ ਕਰਾਏ ਜਾਣੇ ਹੈ ਤੇ ਪੁਲਿਸ ਤੋਂ ਵੀ ਉਹਨਾਂ ਨੂੰ ਵਾਰ-ਵਾਰ ਪੁੱਛ ਪੜਤਾਲ ਹੋਣੀ ਹੈ ਵੀ ਤੁਸੀਂ ਤਾਂ ਵਿਦੇਸ਼ੀ ਹੋ, ਕਿਉਂ ਨਾ ਤੁਹਾਨੂੰ ਬਾਹਰ ਕੱਢਤਾ ਜਾਵੇ। ਇਹ ਇੱਕ ਨਵਾਂ ਸਿਆਪਾ ਜਿਹੜੀ ਹੈ ਭਾ ਭਾਰਤੀ ਜਨਤਾ ਪਾਰਟੀ ਛੇੜਨਾ ਚਾਹੁੰਦੀ ਹੈ ਦੇਸ਼ ਭਰ ਦੇ ਵਿੱਚ। ਤੇ ਉਹ ਹਾਲਾਂਕਿ ਇਹਨੂੰ ਸੁਪਰੀਮ ਕੋਰਟ ਦੇ ਵਿੱਚ ਏ ਡੀ ਆਰ ਨੇ ਤਾਂ ਚੈਲੰਜ ਕੀਤਾ ਹੀ ਹੈ, ਮਨੋਜ ਝਾ, ਪ੍ਰੋਫੈਸਰ ਮਨੋਜ ਝਾ ਉਹਨਾਂ ਨੇ, ਮੈਡਮ ਮਹੂਆ ਮੋਇਤਰਾ ਨੇ ਤੇ ਹੋਰ ਕਈਆਂ ਨੇ ਵੀ ਇਹਦੇ ਇਹਨੂੰ ਚੈਲੰਜ ਕੀਤਾ ਹੋਇਆ ਸੁਪਰੀਮ ਕੋਰਟ ਦੇ ਵਿੱਚ। ਤੇ ਪੱਛਮੀ ਬੰਗਾਲ ਦਾ ਜਿਹੜਾ ਬੀਜੇਪੀ ਦਾ ਆਗੂ ਹੈ ਉਹ ਕਹਿ ਰਿਹਾ ਸਾਡੇ ਪੱਛਮੀ ਬੰਗਾਲ 'ਚ ਲਾਗੂ ਕਰੋ, ਇਹ ਤਾਂ ਬਹੁਤ ਜ਼ਰੂਰੀ ਹੈ। ਜਾਣੀ ਕਿ ਉਹ ਵਿਦੇਸ਼ੀਆਂ ਦੇ ਨਾਂ ਦੇ ਉੱਤੇ ਬਾਕੀ ਜਿਹੜੇ ਲੋਕ ਹੈ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਦੇ ਵਿਰੋਧ 'ਚ ਹਮਲੇ ਕਰਾ ਕੇ ਆਪਣੀਆਂ ਵੋਟਾਂ ਪੱਕੀਆਂ ਕਰਨ ਦੇ ਰਾਹ ਤੁਰਨਾ ਚਾਹੁੰਦੇ ਆ ਤੇ ਦੇਸ਼ 'ਚ ਫਿਰਕੂ ਤਣਾਅ ਨੂੰ ਹੋਰ ਵਧਾਉਣਾ ਚਾਹੁੰਦੇ ਆ। ਪਹਿਲਾਂ ਹੀ ਵਧਾਇਆ ਹੋਇਆ ਉਹਨਾਂ ਨੇ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਭਾਰਤ ਸਰਕਾਰ ਦਾ ਜਿਹੜਾ ਵਾਤਾਵਰਨ ਤੇ ਜੰਗਲਾਤ ਮਹਿਕਮਾ ਹੈ ਤੇ ਜਿਹੜਾ ਉਸ ਦਾ ਦੇ ਵਿੱਚ ਇੱਕ ਪ੍ਰੋਜੈਕਟ ਐਲੀਫੈਂਟ ਹੈ, ਹਾਥੀਆਂ ਬਾਰੇ ਪ੍ਰੋਜੈਕਟ ਹੈ ਵੀ ਹਾਥੀ ਕਿੰਨੇ ਲੋਕਾਂ ਨੇ ਫੜੇ ਹੋਏ ਆ, ਕਿੰਨੇ ਉਹ ਕਰੇ ਹੋਏ ਆ, ਕਿੱਥੇ ਹੈ, ਕਿਵੇਂ ਹੈ, ਉਹਨਾਂ ਦੀ ਟੈਗਿੰਗ ਕਰੀ ਹੁੰਦੀ ਹੈ, ਉਹਦੀ ਗਰਦਨ 'ਤੇ ਇੱਕ ਟੈਗ ਲਾ ਕੇ, ਤਾਂ ਕਿ ਉਹ ਕਿੱਥੇ ਤੁਰਿਆ ਫਿਰਦਾ, ਕੀ ਹੈ, ਉਹਨੂੰ ਉਹਦੀ ਜਿਹੜੀ ਜਿਹੜਾ ਉਹਦਾ ਤੁਰਨਾ ਫਿਰਨਾ ਹੈ ਉਸ ਦੇ ਉੱਤੇ ਨਿਗਾਹ ਰੱਖੀ ਜਾ ਸਕੇ। ਅਤੇ ਉਹ ਜਿਹੜੀ ਰਿਪੋਰਟ ਉਹਨਾਂ ਨੇ ਤਿਆਰ ਕੀਤੀ, ਉਸ ਰਿਪੋਰਟ ਦੇ ਵਿੱਚ ਜਿਹੜੀ ਮੂਹਰੇ ਉੱਪਰਲੇ ਪਾਸੇ ਹੈ ਉਹ ਜਿਹੜੀ ਹਾਥੀ ਦੀ ਫੋਟੋ ਲਾਈ ਹੈ, ਉਹ ਭਾਰਤੀ ਹਾਥੀ ਹੈ ਨਹੀਂ, ਏਸ਼ੀਅਨ ਹਾਥੀ ਹੈ ਨਹੀਂ, ਉਹ ਅਫਰੀਕਨ ਹਾਥੀ ਦੀ ਫੋਟੋ ਲਾਤੀ ਵੀ ਇਹ ਅਸੀਂ ਸਾਂਭ ਰਹੇ ਹਾਂ। ਅਤੇ ਦੂਜਾ ਅੰਦਰਲੇ ਪਾਸੇ ਜੋ ਕੁਛ ਲਿਖਿਆ, ਉਹ ਪਿਛਲੀਆਂ ਜਿਹੜੀਆਂ ਰਿਪੋਰਟਾਂ ਨੇ ਉਹਨਾਂ ਦੇ ਵਿੱਚੋਂ ਚਾਰ ਲਾਈਨਾਂ ਇੱਥੋਂ ਚੱਕੀਆਂ, ਚਾਰ ਇੱਥੋਂ ਚੱਕੀਆਂ, ਚਾਰ ਇੱਥੋਂ ਚੱਕੀਆਂ, ਰਿਪੋਰਟ ਬਣਾਤੀ ਅਤੇ ਉਹਦੇ 'ਤੇ ਜਿਹੜੀ ਮਿਨਿਸਟਰੀ ਦੇ ਅਧਿਕਾਰੀਆਂ ਨੇ ਉਹਨਾਂ ਨੂੰ ਝਾੜਾਂ ਪਾਈਆਂ ਨੇ ਵੀ ਇਹ ਤੁਸੀਂ ਕੀ ਕੀਤਾ ਹੈਗਾ, ਨਕਲਾਂ ਮਾਰ ਮਾਰ ਕੇ ਲਿਖਦੇ ਹੋ, ਤੁਹਾਡੀ ਤਾਂ ਆਪਦੀ ਓਰੀਜਨਲ ਰਿਪੋਰਟ ਹੀ ਹੈਗੀ। ਸੋ ਇਸ ਕਿਸਮ ਦਾ ਕਾਗਜ਼ੀ ਪੱਤਰੀ ਕੰਮ ਵੀ ਬਹੁਤ ਜ਼ਿਆਦਾ ਹੋ ਰਿਹਾ ਹੈਗਾ ਇਸ ਮੋਦੀ ਸਰਕਾਰ ਦੇ ਤਹਿਤ। ਲਾਸਟ ਗੱਲ ਜਿਹੜੀ ਤੁਹਾਡੇ ਨਾਲ ਦੋਸਤੋ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਦਲਾਈ ਲਾਮਾ ਜਿਹੜੇ ਹੈਗੇ ਆ ਤਿੱਬਤ ਦੇ ਆਗੂ, ਸਾਡੇ ਭਾਰਤ ਦੇ ਇੱਥੇ ਬੈਠੇ ਆ ਆ ਕੇ, ਜਿਹੜਾ ਆਪਾਂ ਜਿਹਨੂੰ ਮੈਕ ਮੈਕਲੋਡਗੰਜ ਕਹਿੰਦੇ ਆ ਹਿਮਾਚਲ ਪ੍ਰਦੇਸ਼ ਦਾ, ਅਤੇ ਉਹ ਆਪਣੇ ਢੰਗ ਨਾਲ ਉਹ ਚੱਲਦੇ ਆ। ਉਹਦਾ ਉਹਨਾਂ ਦਾ ਨੱਬੇਵਾਂ ਜਨਮ ਦਿਨ ਸੀ। ਇਹ ਚੌਦ੍ਹਵੇਂ ਦਲਾਈ ਲਾਮਾ ਨੇ। ਇਹ ਦਲਾਈ ਲਾਮਾ ਉਹਨਾਂ ਦੇ ਧਾਰਮਿਕ ਰਵੀਤਾਂ ਰਵਾਇਤਾਂ ਦੇ ਵਿੱਚੋਂ ਬਣਦੇ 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 ਆਗੂ ਬਣੇ ਹੋਏ ਹੈ। ਅਤੇ ਉਹਦੇ ਬਾਰੇ ਅੱਜ ਇੰਡੀਅਨ ਐਕਸਪ੍ਰੈਸ ਨੇ ਬੜੀ ਖਤਰਨਾਕ ਰਿਪੋਰਟ ਛਾਪੀ ਹੈ ਵੀ ਜਦੋਂ ਉੱਨੀ ਸੌ ਪੰਜਾਹਵਿਆਂ ਦੇ ਵਿੱਚ ਚੀਨ ਦੇ ਵਿੱਚ ਇਨਕਲਾਬ ਆਉਣ ਤੋਂ ਬਾਅਦ ਚੀਨ ਨੇ ਤਿੱਬਤ ਵਗੈਰਾ ਨੂੰ ਆਪਣੇ ਕਬਜ਼ੇ 'ਚ ਲੈਣਾ ਸੀਗਾ, ਉਸ ਟਾਈਮ ਅਮਰੀਕਾ ਦੀ ਜਿਹੜੀ ਏਜੰਸੀ ਹੈ ਸੀ ਆਈ ਏ, ਅਮਰੀਕਾ ਦੀ ਖੁਫੀਆ ਏਜੰਸੀ ਸੀ ਆਈ ਏ, ਉਸ ਨੇ ਇਹਨਾਂ ਤਿੱਬਤੀ ਲੋਕਾਂ ਨੂੰ ਅੱਡ ਅੱਡ ਥਾਵਾਂ ਦੇ ਉੱਤੇ ਜਥੇਬੰਦ ਕਰਕੇ ਗੁਰੀਲਾ ਟ੍ਰੇਨਿੰਗ ਦੇਣ ਦਿੱਤੀ ਦਿੱਤੀ ਬਕਾਇਦਾ। ਅਤੇ ਉਹਦੇ ਵਿੱਚ ਦੱਸਦੇ ਇਹ ਹੈ ਕਿ ਵੀ ਇੱਕ ਸੌ ਸਤਾਹਠ ਜਿਹੜੇ ਲੋਕ ਨੇ ਉਹਨਾਂ ਨੂੰ ਅਮਰੀਕਾ ਦੇ ਵਿੱਚ ਜਿਹੜਾ ਹੈ ਉਹ ਉੱਥੇ ਅਮਰੀਕਾ ਦੇ ਇੱਕ ਥਾਂ ਦੇ ਉੱਤੇ ਬੈ ਉੱਥੇ ਟ੍ਰੇਨਿੰਗ ਦਿੱਤੀ ਅਤੇ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਹੈਗਾ ਜਿਹੜਾ ਨੇਪਾਲ ਦਾ ਮੁਸਤਾਂਗ ਏਰੀਆ, ਅਠਾਰਾਂ ਸੌ ਨੇਪਾਲੀਆਂ ਨੂੰ ਉੱਥੇ ਟ੍ਰੇਨਿੰਗ ਦਿੱਤੀ, ਨੇਪਾਲ ਦੇ ਵਿੱਚ ਟ੍ਰੇਨਿੰਗ ਦਿੱਤੀ ਗਈ ਇਹਨਾਂ ਤਿੱਬਤੀਆਂ ਨੂੰ, ਵੀ ਤਾਂ ਕਿ ਅਮਰੀਕਾ ਜਿਹੜੀ ਚੀਨ ਦੀ ਕਮਿਊਨਿਸਟ ਸਰਕਾਰ ਹੈ ਉਹਦੇ ਲਈ ਵੱਡੀਆਂ ਸਮੱਸਿਆਵਾਂ ਪੈਦਾ ਕੀਤੀਆਂ ਜਾ ਸਕਣ। ਉਹ ਸੀ ਆਈ ਏ ਦੇ ਜਿਹੜੇ ਇਹ ਦਸਤਾਵੇਜ਼ ਹੈ, ਕਿਉਂਕਿ ਪੁਰਾਣੇ ਹੋ ਗਏ, ਉਹਨਾਂ ਨੂੰ ਡੀਕਲਾਸੀਫਾਈ ਕੀਤਾ, ਹੁਣ ਉਹਨਾਂ ਨੂੰ ਜੱਗ ਜ਼ਾਹਰ ਕੀਤਾ ਅਤੇ ਉਹਦੇ 'ਚੋਂ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੇ ਕੱਢ ਦਿੱਤੀਆਂ, ਪਰ ਤਾਂ ਵੀ ਅਜੇ ਵੀ ਇਹ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਇਹ ਦੱਸਦੀਆਂ ਨੇ ਵੀ ਅਮਰੀਕਾ ਕਿਵੇਂ ਦਖਲਅੰਦਾਜ਼ੀ ਕਰਦਾ, ਕਿਵੇਂ। ਕਹਿਣ ਨੂੰ ਤਾਂ ਉਹ ਇਹ ਹੈ ਵੀ ਤਿੱਬਤੀ ਲੋਕਾਂ ਦਾ ਧਾਰਮਿਕ ਅਧਿਕਾਰ ਹੈ, ਪਰ ਉਹ ਇਕੱਲੇ ਧਾਰਮਿਕ ਅਧਿਕਾਰ ਦੀ ਗੱਲ ਨਾ ਹੋ ਕੇ ਉਹ ਬੜਾ ਵੱਡਾ ਪੱਧਰ ਦੇ ਉੱਤੇ ਇੱਕ ਰਾਜਨੀਤਿਕ ਅੰਤਰਰਾਸ਼ਟਰੀ ਪੱਧਰ ਦਾ ਜਿਹੜਾ ਸ਼ੜਯੰਤਰ ਹੈ ਉਹ ਹੋ ਰਿਹਾ ਹੈ ਤੇ ਭਾਰਤ ਤੇ ਚੀਨ ਦੀ ਜਿਹੜੀ ਲੜਾਈ ਹੈ ਉਹਦੇ ਵਿੱਚ ਹੋਰ ਗੱਲਾਂ ਦੇ ਨਾਲ ਨਾਲ ਇਹ ਵੀ ਕਿਹਾ ਜਾਂਦਾ ਵੀ ਨਹਿਰੂ ਜੀ ਨੇ ਜਿਹੜੀ ਉਹਨੂੰ ਇੱਥੇ ਪਨਾਹ ਦਿੱਤੀ, ਸਿਆਸੀ ਪਨਾਹ, ਉਹ ਵੀ ਇੱਕ ਮੁੱਦਾ ਬਣਿਆ ਭਾਰਤ ਤੇ ਚੀਨ ਦੇ ਵਿਚਕਾਰ, ਤੇ ਉਹ ਅਕਸਰ ਇਸ ਗੱਲ ਲਈ ਚੀਨ ਵਿਰੋਧੀ ਬਿਆਨ ਦੇ ਤੌਰ ਤੇ ਵਰਤਿਆ ਜਾਂਦਾ। ਤੇ ਜਿਹੜੀਆਂ ਵਿਦੇਸ਼ੀ ਤਾਕਤਾਂ ਨੇ ਸਾਰੀਆਂ, ਉਹ ਵੀ ਇਸ ਪਲੇਟਫਾਰਮ ਨੂੰ ਕਦੇ ਨਾ ਕਦੇ ਚੀਨ ਦੇ ਵਿਰੁੱਧ ਆਪਣੀ ਭੜਾਸ ਕੱਢਣ ਲਈ ਵਰਤਦੀਆਂ ਰਹਿੰਦੀਆਂ ਨੇ। ਤੇ ਅੱਜ ਅਸੀਂ ਸਮਝਦੇ ਹਾਂ ਵੀ ਇਕੱਲਾ ਇਹ ਤਿੱਬਤ ਦੀ ਗੱਲ ਨਹੀਂ, ਜਿੰਨੇ ਵੀ ਧਾਰਮਿਕ ਤੌਰ ਤੇ ਗੱਲਾਂ ਹੈਗੀਆਂ ਨੇ ਅੱਡ ਅੱਡ ਥਾਵਾਂ ਦੇ ਉੱਤੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਕਿਸਮ ਦੀ ਵਿਦੇਸ਼ੀ ਦਖਲਅੰਦਾਜ਼ੀ ਹੁੰਦੀ ਹੋਈ ਹੈ, ਚਾਹੇ ਉਹ ਨਾਰਥ ਈਸਟ ਦੇ ਵਿੱਚ ਹੋਵੇ, ਸਾਡੇ ਉੱਤਰੀ ਪੂਰਬੀ ਭਾਰਤ ਦੇ ਵਿੱਚ ਹੋਵੇ, ਚਾਹੇ ਸਾਡੇ ਪੰਜਾਬ 'ਚ ਹੋਵੇ ਤੇ ਚਾਹੇ ਸਾਊਥ ਦੇ ਵਿੱਚ ਹੋਵੇ। ਇਸ ਕਿਸਮ ਦੀਆਂ ਦਖਲਅੰਦਾਜ਼ੀਆਂ ਜਿਹੜੇ ਸਾਮਰਾਜੀ ਮੁਲਕ ਨੇ ਧਰਮ ਦੇ ਨਾਂ ਤੇ ਵੀ ਬਹੁਤ ਵੱਡੀ ਪੱਧਰ ਦੇ ਉੱਤੇ ਕਰਦੇ ਆ, ਤਾਂ ਕਿ ਉਹਨਾਂ ਦੇਸ਼ਾਂ ਦੇ ਵਿੱਚ ਜਿਹੜੀ ਅਰਾਜਕਤਾ ਹੈ ਉਹ ਫੈਲਾਈ ਜਾ ਸਕੇ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।